Sat Sri Akal ਜੀ, ਕਿਵੇਂ ਹੋ ਤੁਸੀਂ ਸਾਰੇ? ਵਧੀਆ ਠੀਕ ਠਾਕ ਹੋਵੋਗੇ ਗੁਰੂ ਮਹਾਰਾਜ ਦੀ ਕਿਰਪਾ ਨਾਲ। ਅਸੀਂ ਵੀ ਸਾਰੇ ਵਧੀਆ ਠੀਕ ਠਾਕ ਹਾਂ ਜੀ। ਤੇ ਅੱਜ ਦਾ ਬਲੌਗ ਹੈਗਾ ਜੀ, ਆਪਾਂ ਦੁਪਹਿਰ ਤੋਂ ਸ਼ੁਰੂ ਕਰਨ ਲੱਗੇ ਹਾਂ। 3 ਵਜੇ ਹੋਏ ਨੇ, ਆਪਾਂ ਦੁਪਹਿਰ ਦੀ ਚਾਹ ਬਣਾਉਣ ਲੱਗੇ ਸੀਗੇ। ਆਪਾਂ ਨੇ ਸੋਚਿਆ ਚਾਰ ਗੱਲਾਂ ਤੁਹਾਡੇ ਨਾਲ ਕਰ ਲਈਏ ਤੇ ਚਾਹ ਆਪਾਂ ਬਣਾਉਂਦੇ ਹਾਂ ਬਾਅਦ ਵਿੱਚ। ਤੇ ਬਾਹਰ ਬੱਦਲ ਬਹੁਤ ਜ਼ਿਆਦਾ ਬਣਿਆ ਹੋਇਆ ਵਾ ਤੇ ਐਂ ਨਹੀਂ ਹੈਗਾ ਵੀ ਆਪਣੇ ਮੀਂਹ ਪਊਗਾ, ਹੋਰ ਪਾਸੇ ਵੀ ਪੈ ਸਕਦਾ ਵਾ। ਤੇ ਵੀਡੀਓ ਨੂੰ ਸਾਡੀ ਨੂੰ ਐਂਡ ਤੱਕ ਦੇਖਿਆ ਕਰੋ, ਵਾਚ ਟਾਈਮ ਪੂਰਾ ਕਰਿਆ ਕਰੋ ਪਲੀਜ਼। ਜਿਹੜੇ ਸਾਡੇ ਭੈਣ ਭਰਾ ਸੋਹਣੇ ਸੋਹਣੇ ਕਮੈਂਟ ਕਰਦੇ, ਉਹਨਾਂ ਦਾ ਦਿਲੋਂ ਧੰਨਵਾਦ। ਇਸੇ ਤਰ੍ਹਾਂ ਤੁਸੀਂ ਵਧੀਆ ਵਧੀਆ ਕਮੈਂਟ ਕਰਦੇ ਰਿਹਾ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਅੱਜ ਆਇਆ ਸੀ ਜੀ ਮੇਰਾ ਭਰਾ ਸਾਉਣ ਦੇ ਮਹੀਨੇ ਦਾ ਸੰਧਾਰਾ ਦੇਣ। ਦੇਖੋ ਕਿੰਨੀ ਖੁਸ਼ੀ ਹੁੰਦੀ ਆ ਭੈਣਾਂ ਨੂੰ, ਹੈ ਨਾ। ਇਹ ਤਾਂ ਇੱਕ ਸੰਧਾਰਾ ਦਾ ਰੀਤੀ ਰਿਵਾਜ ਬਣਾਏ ਹੋਏ ਨੇ, ਇੱਕ ਭੈਣ ਭਾਈਆਂ ਦਾ ਮਿਲਣ ਦਾ ਹੁੰਦਾ ਬਹਾਨਾ ਵੀ ਆਪਾਂ ਮਿਲ ਲੈਂਦੇ ਹਾਂ, ਹੈ ਨਾ। ਤੇ ਚਲੋ ਜੀ, ਆਪਾਂ ਹਰ ਇੱਕ ਵਕਤ ਆਪਾਂ ਘਰੇ ਨਾ ਕੁਛ ਨਾ ਕੁਛ ਖਾਂਦੇ ਹੀ ਰਹਿੰਦੇ ਹਾਂ, ਹੈ ਨਾ। ਤੇ ਇਹ ਤਾਂ ਇੱਕ ਸਿਰਫ ਐਂ ਮਿਲਣ ਦੇ ਬਹਾਨੇ ਬਣਾਏ ਹੋਏ ਨੇ ਭੈਣ ਭਾਈਆਂ ਦੇ। ਚਲੋ ਪਰਮਾਤਮਾ ਇਹਨਾਂ ਦੀਆਂ ਲੰਮੀਆਂ ਉਮਰਾਂ ਕਰੇ, ਤਰੱਕੀਆਂ ਬਖਸ਼ਣ। ਭੈਣਾਂ ਕਦੇ ਵੀ ਆਪਣੇ ਭਰਾ ਨੂੰ ਕਦੇ ਨਹੀਂ ਐਂ ਕਹਿੰਦੀਆਂ ਹੈਗੀਆਂ ਹਾਂ ਵੀ ਐਕਣ ਹੋ ਜਾਵੇ, ਤੇ ਉਹ ਹਮੇਸ਼ਾ ਹੀ ਭੈਣਾਂ ਤਾਂ ਦੁਆ ਮੰਗਦੀਆਂ ਨੇ ਵੀ ਪਰਮਾਤਮਾ ਉਹਨਾਂ ਦੀ ਲੰਮੀ ਉਮਰ ਕਰੇ, ਚੜ੍ਹਦੀ ਕਲਾ ਵਿੱਚ ਰੱਖੇ ਉਹਨਾਂ ਨੂੰ, ਹੈ ਨਾ। ਤੇ ਅੱਜ ਦਾ ਬਲੌਗ ਹੈਗਾ ਜੀ ਆਪਣਾ ਇਹੀ, ਆਪਾਂ ਦੁਪਹਿਰ ਤੋਂ ਸ਼ੁਰੂ ਕਰਨ ਲੱਗੇ ਸੀ। ਆਪਾਂ ਚਾਹ ਬਣਾਉਂਦੇ ਹਾਂ, ਚਾਹ ਦੀ ਸਾਰੇ ਕਰ ਰਹੇ ਨੇ ਵੇਟ। ਤੇ ਤੁਸੀਂ ਸਾਡੀ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੁਸੀਂ ਵੀ ਜਿਹੜੇ ਸਾਡੇ ਭੈਣ ਭਰਾ ਸਾਨੂੰ ਵਧੀਆ ਵਧੀਆ ਕਮੈਂਟ ਕਰਦੇ ਨੇ, ਇਸੇ ਤਰ੍ਹਾਂ ਤੁਸੀਂ ਸਾਨੂੰ ਕਮੈਂਟ ਕਰਿਆ ਕਰੋ, ਸਾਨੂੰ ਵੀ ਹੌਸਲਾ ਹੁੰਦਾ ਵਾ ਵੀਡੀਓ ਬਣਾਉਣ ਦਾ। ਤੇ ਫਿਰ ਚਲੋ ਜੀ, ਆਪਾਂ ਤੁਹਾਡਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਸਾਨੂੰ ਬਹੁਤ ਵਧੀਆ ਵਧੀਆ ਤੁਸੀਂ ਕਮੈਂਟ ਕਰਦੇ ਹੋ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਸੋ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ।
ਆਪਾਂ ਜੀ ਹੁਣ ਚਾਹ ਪੀ ਲਈਏ, ਚਾਹ ਪੀ ਕੇ ਆਪਾਂ ਸ਼ਾਮ ਦੇ ਕੰਮ ਕਰਦੇ ਹਾਂ ਸ਼ੁਰੂ।
ਆਪਾਂ ਚੱਲੇ ਹਾਂ ਜੀ ਮੋਟਰ ਤੇ। ਮੋਟਰ ਤੇ ਆਪਾਂ ਲੈ ਕੇ ਆਉਂਦੇ ਹਾਂ, ਉੱਥੇ ਪਤੀਲਾ ਹੋਊਗਾ ਸ਼ਾਇਦ ਪਿਆ, ਉਹ ਆਪਾਂ ਕੱਢ ਕੇ ਲਿਆਉਂਦੇ ਹਾਂ ਦਲੀਆ ਧਰਨਾ। ਮੁੰਡੇ ਸਾਹਿਬ ਨੇ ਤਾਂ ਬਹੁਤ ਜ਼ਿਆਦਾ ਵੱਡਾ ਪਤੀਲਾ ਚੱਕ ਲਿਆਂਦਾ।
ਹੁਣ ਆਪਾਂ ਜੀ ਚੁਰ ਦੇ ਵਿੱਚ ਅੱਗ ਬਾਲਾਂਗੇ ਤੇ ਫਿਰ ਆਪਣੀ ਅੱਗ ਬਾਲਣ ਨੂੰ ਵੀ ਟਾਈਮ ਲੱਗੂਗਾ, ਫਿਰ ਮਗਣਗੇ ਥੋੜ੍ਹੇ ਜਿਹੇ ਗੋਹੇ ਤੇ ਉਦੋਂ ਬਾਅਦ 'ਚ ਆਪਾਂ ਪਤੀਲਾ ਵਿੱਚ ਰੱਖਾਂਗੇ। ਤੇ ਗਰਮੀ ਬਹੁਤ ਜ਼ਿਆਦਾ ਹੁੰਦੀ ਆ, ਮੀਂਹ ਪੈ ਨਹੀਂ ਰਹੇ ਹੈਗੇ ਤੇ ਬੱਦਲ ਤਾਂ ਵੈਸੇ ਰੋਜ਼ ਹੀ ਆ ਜਾਂਦਾ ਚੜ੍ਹ ਕੇ, ਪਰ ਮੀਂਹ ਪੈਂਦਾ ਨਹੀਂ ਹੈਗਾ, ਹੋਰ ਪਾਸੇ ਪੈ ਜਾਂਦੇ ਨੇ। ਅੱਗੇ ਤਾਂ ਹਰ ਇੱਕ ਸਾਲ ਆਪਾਂ ਸਵੇਰ ਵੇਲੇ ਹੀ ਦਲੀਆ ਧਰ ਦਿੰਦੇ ਸੀ, ਸ਼ਾਮ ਨੂੰ ਪਾ ਦਿੰਦੇ ਸੀਗੇ, ਤੇ ਹੁਣ ਸ਼ਾਮ ਨੂੰ ਬਣਾਇਆ ਕਰਾਂਗੇ ਤੇ ਸਵੇਰ ਨੂੰ ਪਾ ਦਿਆ ਕਰਾਂਗੇ। ਫਿਰ ਸ਼ਾਮ ਨੂੰ ਐਂ ਹੁੰਦਾ ਵੀ ਮਤਲਬ ਆਪਾਂ ਦਾਣਾ ਪਾ ਦਿਆ ਕਰਾਂਗੇ ਮੱਝ ਨੂੰ ਤੇ ਗਾਂ ਨੂੰ। ਤੁਸੀਂ ਵੀਡੀਓ ਨੂੰ ਸਾਡੀ ਨੂੰ ਐਂਡ ਤੱਕ ਦੇਖਿਆ ਕਰੋ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਹੁਣ ਅੱਗ ਆਪਣੀ ਬਲ ਗਈ, ਹੁਣ ਆਪਾਂ ਪਤੀਲਾ ਵਿੱਚ ਰੱਖ ਕੇ ਦੇਖਾਂਗੇ ਵੀ ਇਹ ਵਿੱਚ ਰੱਖ ਹੋ ਜਾਊਗਾ। ਤੇ ਹੁਣ ਇਹਦੇ ਵਿੱਚ ਇੱਕ ਬਾਲਟੀ ਪਾਣੀ ਦੀ ਪਾ ਕੇ ਜੋ ਵੀ ਇਹਦੇ ਵਿੱਚ ਆਪਾਂ ਸੋਏ ਵਗੈਰਾ ਪਾਉਂਦੇ ਹੁੰਦੇ ਆ, ਮੱਝਾਂ ਦਾ ਸਮਾਨ।
ਆਪਾਂ ਨੇ ਜੀ ਅੱਗ ਬਾਲਤੀ, ਇਹਦੇ ਵਿੱਚ ਆਪਾਂ ਧਰਾਂਗੇ ਦਲੀਆ ਮੱਝ ਦਾ। ਗਾਂ ਨੂੰ ਆਪਾਂ 4 ਦਿਨ ਹਜੇ ਠਹਿਰ ਕੇ ਪਾਵਾਂਗੇ।
ਤੇ ਪਹਿਲਾਂ ਮੁੰਡੀ ਸਾਹਿਬ ਨੇ ਐਡਾ ਪਤੀਲਾ ਲਿਆਂਦਾ ਸੀ, ਇਹ ਬਹੁਤ ਜ਼ਿਆਦਾ ਬੜਾ ਸੀਗਾ। ਤੇ ਇਹਦੇ ਵਿੱਚ ਹੀ ਆ ਪਤੀਲੇ ਵਿੱਚ ਹੀ ਮੱਝ ਦਾ ਤੇ ਗਾਂ ਦਾ ਦਲੀਆ ਐਨ ਵਧੀਆ ਬਣ ਜਿਆ ਕਰਨਾ। ਬਹੁਤ ਜ਼ਿਆਦਾ ਬੜਾ ਆ ਇਹ ਪਤੀਲਾ ਵੀ। ਤੇ ਫਿਰ ਆਪਾਂ ਮੋਟਰ ਤੋਂ ਹੁਣ ਆਹ ਪਤੀਲਾ ਚੱਕ ਕੇ ਲੈ ਕੇ ਆਏ ਆ। ਜਦੋਂ ਆਪਣੇ ਆ ਕੇ ਮੋਟਰ ਤੇ ਭਈਏ ਬੈਠਦੇ ਆ ਜੀ, ਇਹ ਉਹਨਾਂ ਦੇ ਪਤੀਲੇ ਨੇ, ਦਿੱਤੇ ਤਾਂ ਆਪਾਂ ਨੇ ਹੋਏ ਨੇ ਇਹਨਾਂ ਨੂੰ, ਤੇ ਫਿਰ ਇਹ ਆਪਦੇ ਧੋਸ ਮਾਰ ਕੇ ਉੱਥੇ ਰੱਖ ਜਾਂਦੇ ਨੇ। ਦੇਖੋ ਬਾਹਰ ਖੇਤਾਂ ਦਾ ਮੌਸਮ, ਠੰਡੀ ਠੰਡੀ ਹਵਾ ਚੱਲ ਰਹੀ ਆ, ਪੂਰੀ ਹਰਿਆਲੀ ਆ ਹੁਣ ਖੇਤਾਂ ਵਿੱਚ। ਜਦੋਂ ਐਨ ਚੰਗੀ ਤਰ੍ਹਾਂ ਨਾਲ ਅੱਗ ਮੱਗ ਗਈ, ਫਿਰ ਆਪਾਂ ਇਹਦੇ ਵਿੱਚ ਦਲੀਆ ਐਡ ਕਰਾਂਗੇ। ਤੇ ਜੇ ਆਪਾਂ ਪਹਿਲਾਂ ਪਾ ਦਿੰਦੇ ਹਾਂ ਤਾਂ ਦਲੀਆ ਹੇਠਾਂ ਲੱਗ ਜਾਂਦਾ, ਜੇ ਪਾਣੀ ਗਰਮ ਹੋਇਆ ਹੋਵੇ ਫਿਰ ਵਧੀਆ ਦਲੀਆ ਬਣ ਜਾਂਦਾ। ਤੇ ਇੱਥੇ ਨਾਲੇ ਵਧੀਆ ਹਵਾ ਚੱਲਦੀ ਸੀਗੀ, ਆਪਾਂ ਨੇ ਸੋਚਿਆ ਚੁਰ ਦੇ ਉੱਤੇ ਦਲੀਆ ਧਰ ਦਿੰਦੇ ਹਾਂ। ਪਹਿਲਾਂ ਹਾਰੇ 'ਚ ਧਰਨ ਦੀ ਸਲਾਹ ਸੀਗੀ, ਫਿਰ ਹਾਰੇ 'ਚ ਆਪਾਂ ਨੇ ਸੋਚਿਆ ਵੀ ਦੋ ਮੱਝ ਦਾ ਤੇ ਗਾਂ ਦਾ ਬਣਾਇਆ ਕਰਨਾ ਵਾ, ਵੀ ਆਪਾਂ ਇਹ ਚੋਰੀ ਬਾਲ ਲੈਂਦੇ ਹਾਂ।
ਕੱਟਾ ਹਜੇ ਜੀ ਛੋਟਾ ਆ, ਇਹਨੂੰ ਕੋਲ ਬੈਠ ਕੇ ਹੀ ਦੁੱਧ ਪਿਲਾਉਣਾ ਪੈਂਦਾ ਵਾ। ਤੇ ਆਪਾਂ ਵੱਛੀਆਂ ਨੂੰ ਨਹੀਂ ਛੱਡਦੇ ਹੈਗੇ, ਤੇ ਉਹਨਾਂ ਨੂੰ ਤਾਂ ਕੜਾਹੀਆਂ ਦੇ ਵਿੱਚ ਹੀ ਦੁੱਧ ਪਾ ਦਈਦਾ ਆ, ਉਹ ਕੜਾਹੀਏ ਦੇ ਵਿੱਚ ਹੀ ਪੀ ਲੈਂਦੇ ਨੇ ਵੱਛੀਆਂ ਤਾਂ ਦੁੱਧ। ਤੇ ਤਾਂ ਕਰਕੇ ਹੁਣ ਇਹ ਸ਼ਾਮ ਦਾ ਟਾਈਮ ਸੀਗਾ, ਗਰਮੀ ਬਹੁਤ ਜ਼ਿਆਦਾ ਪੈ ਰਹੀ ਆ, ਦੋ ਪੱਖੇ ਉੱਪਰ ਚੱਲ ਰਹੇ ਨੇ, ਇੱਕ ਕੂਲਰ ਚੱਲ ਰਿਹਾ ਵਾ। ਆਪਾਂ ਸਵੇਰੇ ਸ਼ਾਮ ਧੂਣੀ ਵੀ ਕਰੀਦੀ ਆ, ਤਾਂ ਜਾ ਕੇ ਕਿਤੇ ਪਸ਼ੂ ਖੜ੍ਹਦੇ ਨੇ। ਇੱਕ ਮੱਛਰ ਬਹੁਤ ਜ਼ਿਆਦਾ ਹੁੰਦਾ, ਆਪਾਂ ਨੇ ਸੋਚਿਆ ਵਾ ਪਿਛਲੇ ਸਾਲ ਆਪਾਂ ਲਾਵਾਂਗੇ ਜਾ ਕੇ ਮੱਛਰਦਾਨੀਆਂ, ਮੱਛਰਦਾਨੀਆਂ ਲਾਈਆਂ ਨਹੀਂ ਹੋਈਆਂ ਸੀਗੀਆਂ ਤੇ ਉਹ ਲਿਆ ਕੇ ਲਾਉਣੀਆਂ ਪੈਣੀਆਂ ਆਪਾਂ ਨੂੰ। ਤੇ ਫਿਰ ਨਾਲੇ ਪਸ਼ੂਆਂ ਨੂੰ ਵੀ ਪੂਰਾ ਚੰਗੀ ਤਰ੍ਹਾਂ ਨਾਲ ਆਰਾਮ ਨਾਲ ਖੜ੍ਹੇ ਰਹਿੰਦੇ ਨੇ। ਚਲੋ ਜੀ, ਆਪਾਂ ਹੁਣ ਧਾਰ ਕੱਢ ਲਈਏ।
ਆਪਾਂ ਜੀ ਮੱਝਾਂ ਦਾ ਦਾਣਾ ਭਿਉਂ ਦਿੰਦੇ ਹਾਂ, ਭਿਉਂ ਕੇ ਫਿਰ ਇਹਨਾਂ ਨੂੰ 5-7 ਮਿੰਟ ਬਾਅਦ ਫਿਰ ਪਾਵਾਂਗੇ ਆਪਾਂ।
ਜੇ ਦਾਣਾ ਜੀ ਭਿਉਂ ਕੇ ਰੱਖਿਆ ਹੋਵੇ ਤੇ ਥੋੜ੍ਹਾ ਜਿਹਾ ਫੁੱਲ ਵੀ ਜਾਂਦਾ ਵਾ ਤੇ ਵਧੀਆ ਬਣ ਜਾਂਦਾ ਦਾਣਾ। ਤੇ ਇਹਦੇ ਵਿੱਚ ਧਾਗੇ ਜਿਹੇ ਬਹੁਤ ਸੀਗੇ ਤੇ ਉਹ ਮੈਂ ਚੁੱਕਤੇ ਸੀਗੇ ਹੱਥ ਨਾਲ ਹੀ। ਤੇ ਉਹ ਕਈ ਵਾਰੀ ਜਿਹੜੇ ਬੋਰੇ ਦੇ ਵਿੱਚ ਦਾਣਾ ਬਣ ਕੇ ਆਉਂਦਾ, ਉਹ ਬੋਰੇ ਦੇ ਧਾਗੇ ਨਿਕਲੇ ਹੁੰਦੇ ਨੇ। ਆਪਾਂ ਜੀ ਬਾਕੀ ਦੇ ਕੱਪੜੇ ਤਾਂ ਮਸ਼ੀਨ ਵਿੱਚ ਧੋ ਲਈਦੇ ਨੇ, ਜਿਹੜੇ ਇੱਧਰ ਪਸ਼ੂਆਂ ਵਾਸਤੇ ਪੱਠਿਆਂ ਵਾਸਤੇ ਇਹ ਅਲੱਗ ਕੱਪੜੇ ਪਾਉਂਦੇ ਨੇ ਤੇ ਉਹ ਆਪਾਂ ਇੱਧਰ ਹੀ ਬਾਹਰ ਹੱਥ ਨਾਲ ਧੋ ਦਈਦੇ ਆ। ਧੋ ਕੇ ਫਿਰ ਇੱਧਰ ਪਿੱਛੇ ਹੀ ਤਾਰ 'ਤੇ ਸੁੱਕਣੇ ਪਾ ਦਈਏ। ਨਾਲੇ ਆਪਾਂ ਇੱਧਰ ਫਿਰਦੇ ਤੁਰਦੇ ਖੁਰਚਣਾ ਵੀ ਫੇਰ ਦਈਦਾ ਦਲੀਏ ਦੇ ਵਿੱਚ, ਹੇਠਾਂ ਨਹੀਂ ਲੱਗਦਾ ਹੈਗਾ।
ਜੀ ਦਾਣਾ ਭਿਉਂ ਕੇ ਰੱਖਤਾ ਸੀ, ਹੁਣ ਪਾ ਦਿੰਦੇ ਆਪਾਂ ਮੱਝਾਂ ਨੂੰ, ਮੱਝ ਨੂੰ ਤੇ ਗਾਂ ਨੂੰ।
ਆਪਾਂ ਨੇ ਜੀ ਦਾਣਾ ਪਾਤਾ ਮੱਝ ਨੂੰ ਤੇ ਗਾਂ ਨੂੰ।
ਨੇ ਜੀ ਇੱਧਰਲੇ ਕੰਮ ਸਾਰੇ ਲਏ ਨਿਬੇੜ, ਸ਼ਾਮ ਦਾ ਟਾਈਮ ਸੀਗਾ। ਹੁਣ ਜੀ ਇਹ ਵੱਜੇ ਹੋਏ ਨੇ 5:30, 5:30 ਤਾਂ ਹੋ ਗਏ, 5:45 ਦਾ ਟਾਈਮ ਆ। ਤੇ ਆਪਾਂ ਇਹ ਦਲੀਆ ਜਿਹੜਾ ਬਣਾਇਆ ਵਾ, ਇਹ ਆਪਾਂ ਸਵੇਰ ਨੂੰ ਪਾਵਾਂਗੇ, ਰਾਤ ਨੂੰ ਨਾਲੇ ਠੰਡਾ ਹੋ ਜਾਊਗਾ। ਇਹਦੇ ਵਿੱਚ ਆਪਾਂ ਗੁੜ ਵੀ ਪਾ ਕੇ ਰੱਖ ਦਾਂਗੇ। ਤੇ ਗਰਮੀ ਬਹੁਤ ਜ਼ਿਆਦਾ ਆ ਜੀ। ਚਲੋ ਆਪਾਂ ਜੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।